ਕੜਤ ਅੰਨ ਜੀ ਰੋਗੋਸ਼ਾ ਇਹ ਹਾਜੀ ਖੰਡਰ ਸਾਹਿਬ ਕਿਵੇਂ ਦੇ ਮਾਹੌਲ ਚ ਗੱਲ ਹੋਈ ਹੈ ਤੁਸੀਂ ਦੇਖੋ ਮਾਨ ਸਾਹਿਬ ਨਾਲ ਬਹੁਤ ਸੋਹਣੀ ਮੀਟਿੰਗ ਹੋਈ ਹੈ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਹਾਂ ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ ਹੈ ਪੂਰੀ ਗੱਲ ਉਹਨਾਂ ਨੇ ਪਰਿਵਾਰ ਦੀ ਜਥੇਬੰਦੀ ਦੀ ਪੂਰੀ ਗੱਲ ਸੁਣੀ ਹੈ ਕਿ ਜੋ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ ਸਾਡੇ 3.5 ਕਰੋੜਾਂ ਦਾ ਕਹਿੰਦੇ ਮੈਂ ਕਸਟੋਡੀਅਨ ਐ ਐਜ਼ ਅ ਸੀਐਮ ਪੰਜਾਬ ਤੇ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਤੇ ਸ਼ਾਮ ਨੂੰ 5 ਵਜੇ ਉਹਨਾਂ ਨੇ ਮੀਟਿੰਗ ਸੱਦ ਲਈ ਇੱਥੇ ਡੀਜੀਪੀ ਸਾਰੇ ਬੁਲਾ ਲਏ ਨੇ ਚੀਫ ਸੈਕਟਰੀ ਹੋਮ ਸੈਕਟਰੀ ਇਹਨੇ ਸ਼ਾਮ ਨੂੰ 6 ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ ਜਿਹੜਾ ਮੈਂ ਸਖਤ ਤੋਂ ਸਖਤ ਐਕਸ਼ਨ ਲਾਊਗਾ ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ ਕਿਉਂਕਿ ਸਾਰੇ ਵੀਡੀਓਜ਼ ਵੀ ਦਿਖਾ ਚੁੱਕੇ ਆ ਸਰ ਸਟ ਨੇ ਇੱਕ ਨੰਬਰ ਜਾਰੀ ਕੀਤਾ ਲੋਕਾਂ ਦਾ ਸਹਿਯੋਗ ਮੰਗਿਆ ਕਿ ਵੀ ਲੋਕ ਸਾਨੂੰ ਸਬੂਤ ਭੇਜਣ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪਾਸੇ ਸੀਐਮ ਦਾ ਇਹੋ ਜਿਹਾ ਰਵਈਆ ਸੀਗਾ ਤੁਹਾਡੇ ਨਾਲ ਕਿ ਵਧੀਆ ਸੀਗਾ ਪਰ ਦੂਜੇ ਪਾਸੇ ਲੋਕਾਂ ਦੇ ਸਬੂਤ ਇਸ ਕੇਸ ਨੂੰ ਹੋਰ ਚੇਂਜ ਕਰ ਦਿੱਤਾ ਜਾਊਗਾ ਲੋਕਾਂ ਨੇ ਕੋਈ ਹੋਰ ਵੀਡੀਓ ਭੇਜਿਆ ਜੀ ਨਹੀਂ ਦੇਖੋ ਮੇਰੀ ਚਾਹੇ ਉਹ ਤੁਸੀਂ ਭੇਜੋ ਚਾਹੇ ਗੁਰਸੇ ਢਿੱਲੋਂ ਭੇਜਦੇ ਚਾਹੀ ਕੋਈ ਹੋਰ ਪੱਤਰਕਾਰ ਭੇਜਦੇ ਉਹਨੂੰ ਤੁਸੀਂ ਉਹਨੂੰ ਕੋਈ ਖੇਡਖਾਨੇ ਨਹੀਂ ਕਰ ਸਕਦੇ ਜਿਹੜਾ ਮਰਜੀ ਜੋ ਮਰਜੀ ਭੇਜੇ ਜੋ ਸਚਾਈ ਹੋ ਸਚਾਈ ਰਹਿਣੀ ਹੈ ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ ਜਿਹੜੇ ਆਪਣੇ ਰਾਈ ਸਾਹਿਬ ਨਹੀਂ ਮੇਰੇ ਬਹੁਤ ਅੱਛੇ ਭਰਾ ਨੇ ਮੇਰੇ ਮੇਰਾ ਸਤਕਾਰ ਮੈਂ ਉਹਨਾਂ ਦਾ ਬਹੁਤ ਸਤਕਾਰ ਕਰਦਾ ਪਿਆਰ ਹੈ ਉਹਨਾਂ ਨਾਲ ਕੀ ਸਬੂਤਤਾ ਸੀ ਉਹਦੇ ਇਕੱਠੇ ਕਰੀਦੇ ਹੋਣਗੇ ਜਿਹੜੀ ਚੀਜ਼ ਕਿਤੇ ਨਾਸ਼ ਹੋਈ ਹੋਵੇ ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ ਚ ਵੀ ਦੇ ਚੁੱਕੇ ਹਾਂ ਮੀਡੀਆ ਚ ਵੀ ਦੇ ਚੁੱਕੇ ਹਾਂ ਪੈਂਡ ਰਾਏ ਚ ਵੀ ਦੇ ਚੁਕੇ ਆ ਕਿ ਕਿਹਨੇ ਕੁੱਟਮਾਰ ਕੀਤੀ ਕਿਉਂ ਕੀਤੀ ਕਿੰਨੇ ਵਜੇ ਕੀਤੀ ਸਾਰੇ ਚੀਜ਼ਾਂ ਦੇ ਚੁਕੇ ਆ ਉਸ ਤੋਂ ਬਾਅਦ ਆ ਵੀ ਦੇ ਚੁਕੇ ਆ ਕਿ ਜਿਹੜੇ ਦੋਸ਼ੀ ਨੇ ਉਹ ਮਾਫੀ ਮੰਗ ਰਹੇ ਨੇ ਫਿਰ ਇਨਵੈਸਟੀਗੇਸ਼ਨ ਦਾ ਤਾਂ ਪਾਰਟ ਹੀ ਨਹੀਂ ਰਹਿ ਜਾਂਦਾ ਕਾਦੀ ਇਨਵੈਸਟੀਗੇਸ਼ਨ ਹੁੰਦੀ ਹੈ ਮੈਨੂੰ ਐਂ ਦੱਸੋ ਜਦੋਂ ਐਸਐਸਪੀ ਨਾਨਕ ਸਾਹਿਬ ਨੇ ਤੇ 12 ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ ਤਾਂ ਕੁਝ ਸੋਚ ਕੇ ਕੀਤੇ ਹੋਣਗੇ ਦੋਸ਼ੀ ਸੀਗੇ ਤਾਂ ਹੀ ਕੀਤੇ ਨੇ ਬਾਕੀ ਮੁਲਾਜ਼ਮ ਨਹੀਂ ਕੀਤੇ ਸੋ ਆ ਤਾਂ ਸਿਰਫ ਟਾਈਮ ਹੁੰਦਾ ਹੈ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਅਣਛੂਹਾ ਪਹਿਲੂ ਹੁੰਦਾ ਵੀ ਆ ਆਪਾਂ ਚੈੱਕ ਨਹੀਂ ਕੀਤਾ ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ ਇਸ ਤੋਂ ਬਾਅਦ ਤਾਂ ਕੁਝ ਨਹੀਂ ਜਾਂਦਾ ਤਾਂ ਮੈਨੂੰ ਐਸਐਸਪੀ ਨੂੰ ਟਰਾਂਸਫਰ ਕਰ ਐਸਐਸਪੀ ਐਸਐਸਪੀ ਨੂੰ ਟਰਾਂਸਫਰ ਹੀ ਕਰ ਰਹੇ ਨੇ ਸ਼ਾਮ ਨੂੰ 5 ਵਜੇ ਤੱਕ 6 ਵਜੇ ਤੱਕ ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ ਉਹਦੇ ਤੇ ਵੀ ਮਾਨ ਸਾਹਿਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ 6 ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ ਸ਼ਾਮ ਨੂੰ 5 ਵਜੇ ਇੱਥੇ ਸਾਰੇ ਨੇ ਆ ਜਾਣਾ ਤੇ ਕਾਰਵਾਈ ਹੋਊਗੀ ਮੈਨੂੰ ਪੂਰੀ ਉਮੀਦ ਹੈ ਲੱਗਦਾ ਹੈ ਤੁਹਾਡੇ ਇਸ ਮੈਟਰ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਹੈ ਪੀਸਡ ਡਿਪਾਰਟਮੈਂਟ ਦੇ ਦੇਖੋ ਪ੍ਰੈਸ਼ਰਾਈਜ਼ ਹੈ ਜਿਹੜੇ ਮੇਰੇ ਸ਼ੁਭਚਿੰਤਕ ਪੁਲਿਸ ਅਫਸਰ ਹੈਗੇ ਨੇ ਉਹਨਾਂ ਨੇ ਮੈਨੂੰ ਕਿਹਾ ਸੀ ਢਿੱਲੋ ਸਾਹਿਬ ਆਪਣਾ ਧਿਆਨ ਰੱਖਣਾ ਸ਼ੁਰੂ ਕਰ ਦੋ ਕਿ ਜਿਹੜੇ ਪੁਲਿਸ ਅਫਸਰ ਨੇ ਕਿਉਂਕਿ ਤੁਸੀਂ ਪੂਰੇ ਪੰਜਾਬ ਦੀ ਪੁਲਿਸ ਨਾਲ ਪੰਗਾ ਲੈ ਲਿਆ ਤੇ ਕੋਈ ਵੀ ਅਜੇ ਤੱਕ ਕਿਸੇ ਨੇ ਅਜੇ ਤੱਕ ਪੰਜਾਬ ਦੀ ਪੁਲਿਸ ਨਾਲ ਐਡਾ ਸਟੈਂਡਿੰਗ ਲਿਆ ਜਿਵੇਂ ਤੁਸੀਂ ਲੈ ਕੇ ਬੈਗੇ ਤੇ ਹੁਣ ਆਪਣਾ ਧਿਆਨ ਰੱਖਿਓ ਆਹ ਕਹਿੰਦੇ ਤੁਹਾਨੂੰ ਵਗਾਹ ਕਰਦੇ ਮੈਂ ਥੋੜੇ ਤਰ੍ਹਾਂ ਨੇ ਥੋੜੇ ਤੇ ਤਿੰਨ ਤਰ੍ਹਾਂ ਦੇ ਪਰਚੇ ਪਾਉਣ ਬਾਰੇ ਪੰਜਾਬ ਪੁਲਿਸ ਵਾਲੇ ਸੋਚ ਰਹੇ ਨੇ ਕਿਸੇ ਲੇਡੀ ਦਾ ਪਰਚਾ ਜਿਵੇਂ ਧਰਨੇ ਪ੍ਰਦਰਸ਼ਨ ਚ ਆਪਾਂ ਕਰਦੇ ਆਂ ਪੋਲੀਟਿਕਲ ਆ ਜਾਂ ਹੂਡ ਵੀ ਕਰਦੇ ਆਂ ਵੀ ਉੱਥੇ ਕਿਸੇ ਸਰਾਣ ਦੀ ਛੇੜਖਾਨੀ ਦਾ ਜਾਂ ਕੋਈ ਨਾਰਕੋਟਿਕਸ ਦਾ ਗੱਡੀ ਚ ਰੱਖ ਦੇਣਗੇ ਜਾਂ ਕੋਈ ਨਜਾਇਜ਼ ਹਥਿਆਰ ਉਹਦਾ ਵੀ ਪਰਚਾ ਪਾਉਣ ਦੀ ਹੱਤਿਆਰੀ ਕਰਦੇ ਨੇ ਆਪਣਾ ਧਿਆਨ ਰੱਖਿਓ ਉਹ ਕੱਲ ਸਾਰੀਆਂ ਚੀਜ਼ਾਂ ਮੈਂ ਆਪਣੇ ਆਦਰਨੀ ਰਾਜਨਾਰ ਸਿੰਘ ਜੀ ਨੂੰ ਚਿੱਠੀ ਵੀ ਦੇ ਚੁੱਕੇ ਆਂ ਰਿਟਰਨ ਵੀ ਦੇ ਚੁੱਕੇ ਆਂ ਤੇ ਅਮਿਤ ਸ਼ਾਹ ਜੀ ਦੇ ਘਰੇ ਮੇਰਾ ਆਪਣੇ ਪੀਐਸਓ ਦੇ ਥਰੂ ਆਪਣੀ ਚਿੱਠੀ ਉੱਥੇ ਵੀ ਭੇਜ ਚੁੱਕ ਪੂਰੀ ਪਾਰਟੀ ਹਾਈ ਕਮਾਂਡ ਨੂੰ ਦੱਸ ਚੁੱਕੇ ਕਿ ਆਹ ਘਟਨਾ ਮੇਰੇ ਨਾਲ ਵਾਪਰ ਸਾਦੀ ਹੈ ਤੇ ਪੂਰੀਆ ਉਹਨਾਂ ਨੂੰ ਅਗ੍ਹਾ ਕਰ ਚੁੱਕੇ ਹਾਂ ਤੇ ਮੈਨੂੰ ਆਸ ਹੈ ਬੰਦੀ ਕਾਰਵਾਈ ਸਾਡੇ ਉਤੇ ਹੋਊਗੀ ਜਿਹੜੇ ਵੀ ਆ ਕਰਨਗੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਮੈਂ ਸੱਚਾ ਸੱਚ ਦੀ ਲੜਾਈ ਲੜ ਰਹੇ ਹਾਂ ਪੂਰੇ ਤਖੜੇ ਹੋ ਕੇ ਲੜਾਂਗੇ ਠੀਕ ਹੈ ਜੀ ਠੀਕ ਹੈ ਜੀ ਤਾਂ ਠੀਕ ਹੈ ਜੀ